ਜੋ ਕੰਮ ਕਰੂਗੀ, ਇਹ ਤੁਹਾਡੀ ਭੰਡ ਸਰਕਾਰ ਕਰੂਗੀ। ਸਾਰੇ ਲੋਕ ਪੰਜਾਬ ਦੇ, ਤੇ ਅੱਜ ਇਹ ਭੰਡ ਤੁਹਾਡੇ ਕੋਲੇ ਨਾ, ਇਹ ਤੁਹਾਡੀਆਂ ਜ਼ਮੀਨਾਂ ਦਾ ਸੱਤਿਆਨਾਸ਼ ਨਾ ਕਰਦਾ। ਹੁਣੇ ਜਾਗੋ, ਬੱਚੇ ਪੜ੍ਹਾ ਲਓ, ਨਸ਼ਿਆਂ ਤੋਂ ਬਚ ਜਾਓ, ਨਸ਼ਿਆਂ ਤੋਂ ਭਾਈਚਾਰਾ ਬਣਾ ਲਓ, ਫੇਰ ਇਕੱਠੇ ਹੋ ਕੇ ਤੁਸੀਂ ਆਪਣੀ ਜ਼ਮੀਨ, ਆਪਣੀ ਜ਼ਮੀਰ, ਆਪਣਾ ਭਾਈਚਾਰਾ, ਆਪਣਾ ਪਿੰਡ, ਆਪਣੇ ਰਿਸ਼ਤੇ, ਆਪਣੀਆਂ ਸੱਥਾਂ ਤੁਸੀਂ ਬਚਾ ਸਕਦੇ ਹੋ। ਨਹੀਂ ਇਹਨਾਂ ਦਾ ਬਲਡੋਜ਼ਰ, ਜਿਹਨੂੰ ਬਲਡੋਜ਼ਰ ਲਫ਼ਜ਼ ਕਹਿੰਦੇ ਆ, ਇੰਨਾ ਮੀਸਣਾ ਫੇਰਿਆ ਜਾਂਦਾ ਕਿ ਉਹਦੀ ਆਵਾਜ਼ ਨਹੀਂ ਆਉਂਦੀ। ਇਹਨਾਂ ਨੇ ਜ਼ਮੀਨ ਆਪਣੇ ਕੋਲੇ ਨਹੀਂ ਛੱਡਣੀ। ਹੁਣ ਬਚਾਉਣੀ ਹੈ ਕਿ ਆਪਾਂ ਕਿੰਨੇ ਤਕੜੇ ਆ। ਕਾਰਪੋਰੇਟ ਸੈਕਟਰ ਨੇ ਜ਼ਮੀਨ ਖੋਹਣੀ ਖੋਹਣੀ ਆ। ਤੇ ਆਪਾਂ ਪਹਿਲਾਂ ਜਾਗੋ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ 2.5 ਏਕੜ ਜ਼ਮੀਨ ਔਸਤ ਦੇ ਮਾਲਕ ਆਂ ਪੰਜਾਬ 'ਚ। ਸ਼ਹਿਰਾਂ ਦੀ ਜ਼ਮੀਨ, ਪਿੰਡਾਂ ਦੀ ਜ਼ਮੀਨ ਤੁਹਾਡੇ ਥੱਲੋਂ ਕੱਢ ਰਹੇ ਨੇ। ਅਖੌਤੀ ਇੰਡਸਟਰੀਅਲਾਈਜੇਸ਼ਨ, ਜਿਹਨੂੰ ਉਦਯੋਗੀਕਰਨ ਕਹਿੰਦੇ ਆ। ਤੁਹਾਨੂੰ ਸਭ ਨੂੰ ਪਤਾ ਹੈ, ਕਿਰਸਾਨੀ ਨਾਲ ਜੁੜੇ ਲੋਕ ਹੋ, ਕਿਰਸਾਨੀ ਸੰਘਰਸ਼ ਨਾਲ ਜੁੜੇ ਲੋਕ ਹੋ, ਕਿਰਸਾਨੀ ਸੱਭਿਆਚਾਰ ਨਾਲ ਜੁੜੇ ਲੋਕ ਹੋ, ਸਰਕਾਰੀ ਕੀ ਕਿਰਸਾਨੀ ਭਾਈਚਾਰੇ ਨਾਲ ਜੁੜੇ ਲੋਕ ਹੋ। ਅੱਜ ਪਿਛਲੇ ਸਮੇਂ ਤੋਂ ਜੋ ਆਪਣੇ ਤੇ ਸਮੱਸਿਆਵਾਂ ਆ ਰਹੀਆਂ, ਸਰਕਾਰ ਇਸ ਗੱਲ ਤੇ ਪੂਰੀ ਤਰ੍ਹਾਂ ਲੱਗੀ ਹੋਈ ਹੈ ਕਿ ਕਾਰਪੋਰੇਟ ਸੈਕਟਰ ਦੇ ਰਾਹੀਂ ਇਹਨਾਂ ਨੇ ਜ਼ਮੀਨ ਆਪਣੇ ਕੋਲੇ ਨਹੀਂ ਛੱਡਣੀ। ਇਹ ਪੱਕੀ ਗੱਲ ਹੈ। ਹੁਣ ਬਚਾਉਣੀ ਹੈ ਕਿ ਆਪਾਂ ਕਿੰਨੇ ਤਕੜੇ ਆ। ਪਿੰਡਾਂ ਵਿੱਚ ਰਹਿ ਕੇ ਆਪਾਂ ਨੂੰ ਵੱਧ ਤੋਂ ਵੱਧ ਚੇਤਨਾ, ਸ਼ਹਿਰੀ ਲੋਕਾਂ ਨਾਲੋਂ ਵੀ ਵੱਧ ਚੇਤਨਾ ਰਹਿਣ ਦੀ ਲੋੜ ਹੈ, ਕਿਉਂਕਿ ਸਰਕਾਰ ਦੀਆਂ ਨੀਤੀਆਂ ਸਾਰੀਆਂ ਜ਼ਮੀਨ ਦੇ ਵਿਰੋਧ 'ਚ ਨੇ। ਕਾਰਪੋਰੇਟ ਸੈਕਟਰ ਨੇ ਜ਼ਮੀਨ ਖੋਹਣੀ ਖੋਹਣੀ ਹੈ। ਅਮਰੀਕਾ ਦੁਨੀਆ 'ਚ ਸਭ ਤੋਂ ਤਕੜਾ ਮੁਲਕ ਹੋ ਕੇ ਵੀ ਕਹਿੰਦਾ, ਮੈਂ ਦੁਨੀਆ 'ਚ ਇੱਕ ਨੰਬਰ ਦੇ ਮੁਲਕ ਬਣਨਾ ਹੈ। ਆਹ ਹੁਣੀ ਟਰੰਪ ਹੈ ਨਾ, ਟਰੰਪ ਬਹਾਦਰ, ਟਰੰਪ ਸਿਓ ਹੁਣੇ ਕਹਿ ਕੇ ਹਟਿਆ ਸਾਰਾ 2 ਮਹੀਨੇ ਪਹਿਲਾਂ। ਇਸ ਕਰਕੇ ਆਪਾਂ ਪਹਿਲਾਂ ਜਾਗੋ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ 2.5 ਏਕੜ ਜ਼ਮੀਨ ਔਸਤ ਦੇ ਮਾਲਕ ਆਂ ਪੰਜਾਬ 'ਚ। ਪੰਜਾਬ ਦਾ ਕਿਸਾਨ 2.5 ਏਕੜ ਜ਼ਮੀਨ ਔਸਤ ਦਾ ਮਾਲਕ ਹੈ ਤੇ ਇਹ ਤੁਹਾਡੇ ਕੋਲੋਂ 32 32, ਅੰਦਾਜ਼ਾ ਲਾਓ, ਸ਼ਹਿਰਾਂ ਦੀ ਜ਼ਮੀਨ, ਪਿੰਡਾਂ ਦੀ ਜ਼ਮੀਨ ਤੁਹਾਡੇ ਥੱਲੋਂ ਕੱਢ ਰਹੇ ਨੇ ਤੇ ਅਖੌਤੀ ਇੰਡਸਟਰੀਅਲਾਈਜੇਸ਼ਨ, ਜਿਹਨੂੰ ਉਦਯੋਗੀਕਰਨ ਕਹਿੰਦੇ ਆ, ਜਿਹਨੂੰ ਸਨਅਤੀਕਰਨ ਕਹਿੰਦੇ ਆ, ਉਹ ਕਰ ਰਹੇ ਆ। ਔਰ ਕਮਾਲ ਦੀ ਗੱਲ ਹੈ, ਹੁਣ ਜਿਹੜਾ land pooling policy ਬਣਾਈ ਹੈ, ਜਿੱਦੇ ਦਾ 3 ਤਰੀਕ ਦਾ ਹੁਕਮ ਜਾਰੀ ਕੀਤਾ, ਉਹਨੂੰ ਤੁਸੀਂ ਵੇਚ ਨਹੀਂ ਸਕਦੇ।
ਜੋ ਕੰਮ ਕਰੂਗੀ, ਇਹ ਤੁਹਾਡੀ ਭੰਡ ਸਰਕਾਰ ਕਰੂਗੀ, ਜਿਹਨੂੰ ਆਪਾਂ ਅੱਖਾਂ ਮੀਚ ਕੇ ਰੱਜ ਕੇ ਵੋਟਾਂ ਪਾਈਆਂ ਤੇ ਉਸ ਵਕਤ ਆਪਾਂ ਕਿਰਸਾਣੀ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ ਪੰਜਾਬ ਦੇ ਲੋਕਾਂ ਨੇ। ਅੱਜ ਵੇਖੋ ਆਪਾਂ ਕੀ ਭੋਗ ਰਹੇ ਹਾਂ। ਜੇ ਉਸ ਵਕਤ ਕਿਰਸਾਣੀ ਦੇ ਹਿੱਤ ਵਿੱਚ ਆਪਾਂ ਖੜ ਜਾਂਦੇ ਸਾਰੇ ਲੋਕ ਪੰਜਾਬ ਦੇ, ਤੇ ਅੱਜ ਇਹ ਭੰਡ ਤੁਹਾਡੇ ਕੋਲੇ ਨਾ ਇਹ ਤੁਹਾਡੀਆਂ ਜ਼ਮੀਨਾਂ ਦਾ ਸੱਤਿਆਨਾਸ਼ ਨਾ ਕਰਦਾ। ਹੁਣੀ ਜਾਗੋ, ਬੱਚੇ ਪੜ੍ਹਾ ਲਓ, ਨਸ਼ਿਆਂ ਤੋਂ ਬਚ ਜਾਓ, ਨਸ਼ਿਆਂ ਤੋਂ ਭਾਈਚਾਰਾ ਬਣਾ ਲਓ, ਫੇਰ ਇਕੱਠੇ ਹੋ ਕੇ ਤੁਸੀਂ ਆਪਣੀ ਜ਼ਮੀਨ, ਆਪਣੀ ਜ਼ਮੀਰ, ਆਪਣਾ ਭਾਈਚਾਰਾ, ਆਪਣਾ ਪਿੰਡ, ਆਪਣੇ ਰਿਸ਼ਤੇ, ਆਪਣੀਆਂ ਸੱਥਾਂ ਤੁਸੀਂ ਬਚਾ ਸਕਦੇ ਹੋ। ਨਹੀਂ ਇਹਨਾਂ ਦਾ ਬਲਡੋਜ਼ਰ, ਜਿਹਨੂੰ ਬਲਡੋਜ਼ਰ ਲਫ਼ਜ਼ ਕਹਿੰਦੇ ਆ, ਇੰਨਾ ਮੀਸਣਾ ਫੇਰਿਆ ਜਾਂਦਾ ਕਿ ਉਹਦੀ ਆਵਾਜ਼ ਨਹੀਂ ਆਉਂਦੀ, ਬੰਦਾ ਸੁੱਤਾ ਪਿਆ ਰਹਿ ਜਾਂਦਾ। ਜਾਗੋ, ਜਾਗੋ, ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।